ਸਤਿ ਸ਼੍ਰੀ ਅਕਾਲ ਦੋਸਤੋ, welcome back to Gursewak Seby vlogs. ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਦੋਸਤੋ, ਪਿਛਲੇ ਬਲੌਗ ਦੇ ਵਿੱਚ, ਸ਼ਾਇਦ ਯੂਨੀਵਰਸਿਟੀ ਵਾਲੇ ਬਲੌਗ ਦੇ ਵਿੱਚ ਆਪਣਾ ਕਲਾ ਭਵਨ ਦਿਖਾਉਣਾ ਰਹਿ ਗਿਆ ਸੀ, ਥੀਏਟਰ ਜਿੱਥੇ ਪਲੇ ਹੁੰਦੇ ਨੇ। ਅੱਜ ਕਲਾ ਭਵਨ ਖੁੱਲ੍ਹਾ, ਯੂਨੀਵਰਸਿਟੀ ਦੇ ਵਿੱਚ ਪਲੇ ਹੋ ਰਹੇ ਨੇ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਜਾ ਕੇ ਕਲਾ ਭਵਨ, ਤੇ ਜੁੜੇ ਰਹੋ ਬਲੌਗ ਦੇ ਵਿੱਚ। ਚੱਲਦੇ ਹਾਂ। ਪੁਨੀਤ ਪਤਾ ਨਹੀਂ ਕਿੱਥੇ ਹੈ। ਪੁਨੀਤ ਉਹ ਸੀ, ਉਹ ਸੀ, ਉਹ ਸੀ ਪੁਨੀਤ। ਕਿਆ ਬਾਤ ਹੈ, ਕਿਆ ਬਾਤ ਹੈ। ਕੁੜੀ ਦੇਖਣ ਚੱਲਿਆ, ਪਲੇ ਦੇਖਣ ਚੱਲਿਆ। ਵਧੀਆ ਰਗੜਦੀ।
ਰਹਿਣ ਦੇ ਯਾਰ, ਏਦਾਂ ਦੀ ਚੀਜ਼ਾਂ ਨਹੀਂ ਪਾਈ ਦੀ।
ਤਿਆਰੀ ਹੋ ਰਹੀ ਹੈ ਫਿਰ ਜਾਣ ਦੀ, ਹੈ?
ਉਹ ਗੱਲ ਪੈ।
ਕਿਆ ਬਾਤ ਹੈ, ਕਿਆ ਬਾਤ ਹੈ। ਹਾਂਜੀ, ਪਹੁੰਚ ਚੁੱਕੇ ਆ ਯੂਨੀਵਰਸਿਟੀ ਤੇ ਸ਼ੋਅ ਬਸ ਸ਼ੁਰੂ ਹੋਣ ਵਾਲਾ ਗਾ।
ਕਿ ਕੱਲ੍ਹ 27 ਮਾਰਚ 2025 ਨੂੰ ਵਿਸ਼ਵ ਰੰਗ
ਆਚਾਰੀ ਨੂੰ ਵਿਖਾਓ, ਸਾਡੇ ਜਵਾਈ ਨੂੰ ਕ੍ਰੋਨਿਕ ਡਾਇਸੈਂਟਰੀ ਹੋਈ ਸੀ।
ਤੀਜੀ ਕਲਾਸ ਦੇ ਦਾਖਲੇ ਲਈ ਐਡਮਿਸ਼ਨ ਟੈਸਟ ਲੈਣਗੇ।
ਸ਼ੋਭੇ, ਚਲੇ ਜਾਓ ਬਈ, ਚਲੇ ਜਾਓ, ਚਲੇ ਜਾਓ, ਜਾਓ।
ਗੱਲ ਸੁਣ ਲੈ, ਗੱਲ ਸੁਣ ਲੈ। ਇਹਨਾਂ ਨੇ ਗੇਟ ਲਾ ਤਾਂ ਨਹੀਂ ਦਿੱਤੇ, ਖੁੱਲ੍ਹੇ ਨੇ ਨਾ? ਫੇਰ ਠੀਕ ਆ। ਗੱਲ ਸੁਣ, ਰਾਤ ਦੀ ਰੌਣਕ ਤਾਂ ਘੈਂਟ ਆ ਨਾ ਉਰੇ ਯੂਨੀਵਰਸਿਟੀ ਦੀ। ਲਓ ਜੀ, ਪਹੁੰਚ ਚੁੱਕੇ ਆ ਆਪਣਾ ਪਿੰਡ ਸ਼ੇਖੂਪੁਰਾ। ਆਹ ਵੋਟਾਂ ਵਾਲੇ ਫਿਰ ਫਿਰਦੇ ਨੇ ਹਨਾ ਉਹ। ਉਹ ਖੋਲ ਦੇ ਛੇਤੀ। ਪਹਿਲਾਂ ਹੀ ਥੱਕੇ ਪਏ ਆ।
ਓ ਦੱਸ ਮੈਂ ਹੀ।
ਉਹ ਬਸ ਲਾ ਦੇ।
ਸਾਨੂੰ ਚੈਨ ਹੋ ਜਾਂਦੇ ਲੱਗ।
ਨਾ, ਸਰ ਤਾਂ ਉੱਪਰ ਹੀ ਹੋਣੇ।
ਓ ਜਾਵੇ ਕੇ ਸੁੱਤੇ। ਬਸ ਕਰਦੇ ਬੰਦ ਭਰਾ, ਨੰਗੇ ਹੋਵਾਂਗੇ।
ਹੈ?
ਕੱਪੜੇ ਲੀੜੇ ਬਦਲਾਂਗੇ, ਬੰਦ ਕਰਦੇ।
ਉਹ ਕੋਈ ਨਹੀਂ, ਐਂਡਲਾ ਭਾਸ਼ਣ ਦਾ ਦੇ ਦਈਏ।
ਕਿਉਂ ਕੋਈ ਨਹੀਂ? ਅੱਛਾ ਠੀਕ ਹੈ। ਮੈਂ ਤਾਂ ਫੋਨ ਚਾਰਜ ਲਾਉਣ ਦੇ ਯਾਰ ਪਹਿਲਾਂ।
ਹਾਂਜੀ ਦੋਸਤੋ, ਕਿਵੇਂ ਲੱਗਿਆ ਅੱਜ ਦਾ ਬਲੌਗ? ਵੈਸੇ ਬੜਾ ਛੋਟਾ ਜਿਹਾ ਬਲੌਗ ਸੀਗਾ। ਤੇ ਕਿਵੇਂ ਲੱਗਿਆ ਬਲੌਗ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਤੇ ਪੁਨੀਤ, ਕਿਵੇਂ ਸੀ ਪਲੇ ਅੱਜ ਦਾ?
ਹਾਂ, ਪਲੇ ਯਾਰ ਬਾਈ ਬਹੁਤ ਘੈਂਟ ਪਲੇ ਸੀਗਾ, ਨਜਾਇਜ਼ ਸੋਹਣਾ ਸੀ, ਮਤਲਬ
ਸੋਹਣਾ ਸੀ ਨਾ? ਮੈਨੂੰ ਬਹੁਤ ਸੋਹਣਾ ਲੱਗਿਆ।
ਸਮਝਣ ਵਾਲੀ ਚੀਜ਼ ਸੀ, ਬਹੁਤ ਘੈਂਟ ਚੀਜ਼ ਸੀ।
ਹਾਂਜੀ ਦੋਸਤੋ, ਰਾਤ ਹੋ ਚੁੱਕੀ ਆ ਤੇ ਅੱਜ ਦਾ ਬਲੌਗ ਕਿਵੇਂ ਲੱਗਿਆ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਸੀਂ ਬਹੁਤ ਥੱਕ ਗਏ ਹਾਂ ਦੋਵੇਂ ਜਾਣੇ, ਕਿਉਂਕਿ ਘੰਟੇ ਡੇਢ ਘੰਟੇ ਦਾ ਬਲੌਗ ਸੀ ਹਨਾ ਪੁਨੀਤ?
ਬਲੌਗ ਨਹੀਂ ਵੀਰੇ, ਪਲੇ ਸੀ,
ਓ ਸੌਰੀ, ਪਲੇ। ਕਦੇ ਕੋਈ ਨਹੀਂ, ਕਦੇ ਕਦੇ ਹੋ ਜਾਂਦੀ ਹੈ ਭੁੱਲ ਚੁੱਕ।
ਸਵਾ ਘੰਟੇ ਦਾ ਸੀ।
ਸਵਾ ਘੰਟੇ ਦਾ। ਤੇ ਕਿਵੇਂ ਲੱਗਿਆ ਬਲੌਗ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਨਵੇਂ ਨਵੇਂ ਬਲੌਗ ਦੇਖਣ ਵਾਸਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਦਾ ਬਟਨ ਦਬਾਉਣਾ ਤੁਹਾਨੂੰ ਪਤਾ ਹੀ ਹੈ, ਤੁਸੀਂ ਆਈ ਵਾਰ ਭੁੱਲਦੇ ਨਹੀਂ ਇਹਨੂੰ, ਉਹ ਤਾਂ ਮੈਨੂੰ ਪਤਾ।
ਨਾ ਭੁੱਲਿਓ।
ਤੇ ਮਿਲਦੇ ਜੀ ਆਪਾਂ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।